ਗਿਆਨ ਦੀ ਗੱਲ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਜਨੇ ਹਰਦੀਪ ਸਿੰਘ ਵੱਲੀ ਨੂੰ ਬਹੁਤ-ਬਹੁਤ ਸਵਾਗਤ ਹੈ। ਸੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਬਹੁਤ ਹੀ ਵਧੀਆ ਕਥਾ, ਸ਼ਬਦ, ਕੀਰਤਨ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਦਾ ਲਾਭ ਲੈਣਾਗਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਦੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਕੋਈ ਕਥਾ ਕਰਦੇ ਹਾਂ ਕੋਈ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਨਾਲ ਹੀ ਆਪਾਂ ਰਲ ਮਿਲ ਕੇ ਆਪਾਂ ਆਪਣੇ ਇਸ ਜੀਵਨ ਨੂੰ ਸਫਲ ਬੀ ਕਰੀਏ ਤੇ ਆਪਾਂ ਪੰਨ ਦੇ ਭਾਗੀ ਵੀ ਬਣੀਏ ਤੇ ਇਸ ਚੈਨਲ ਤੇ ਸਿਰਫ ਤੁਹਾਨੂੰ ਗਰਵਾਣੀ ਦੇ ਨਾਲ ਸੰਬੰਧਿਤ ਕਥਾ ਕਹਾਣੀਆਂ ਕੀਰਤਨ ਦੀਵਾਨ ਵੀਡੀਓ ਸ਼ਾਰਟ ਵੀਡੀਓ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ ਤੇ ਲਓ ਫਿਰ ਆਪਾਂ ਕਰਦੇ ਆਂਗੇ ਅੱਜ ਦਾ ਇਹ ਕੀਰਤਨ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਸ਼ੁਰੂ ਜਾਣ ਕੇ ਨਹੀਂ ਦੂਸਰੇ ਨੂੰ ਤੁਛ ਜਾਣ ਕੇ ਨਹੀਂ ਮਾਮੂਲੀ ਜਾਣ ਕੇ ਨਹੀਂ ਕਰੋ ਬੇਨਤੀ ਸੁਣ ਮੇਰੇ ਮੀਤਾਂ ਐ ਮੇਰੇ ਮਿੱਤਰ ਇੱਕ ਬੇਨਤੀ ਬੇਨਤੀ ਦੇ ਰੂਪ ਦੇ ਸਮਝਾਣਾ ਮਿੱਤਰ ਕਹਿ ਕੇ ਸਮਝਾਣਾ ਤੇਰਾ ਕਹਿ ਕੇ ਸਮਝਾਣਾ ਇਹ ਗੁਰੂ ਨਾਨਕ ਦਾ ਢੰਗ ਹੈ ਦੂਜੇ ਨੂੰ ਅਦਨਾ ਦੂਜੇ ਨੂੰ ਨੀਵਾ ਦੂਜੇ ਨੂੰ ਮਾਮੂਲੀ ਚੇਲਾ ਚਾਟਾ ਸਮਝ ਕੇ ਸਮਝਾਣਾ ਦੂਜੇ ਨੂੰ ਇਹ ਅਹਿਸਾਸ ਕਰਾਣਾ ਤੂੰ ਕੁਛ ਵੀ ਨਹੀਂ ਹੈ ਗੁਰੂ ਘਰ ਦੀਏ ਖੂਬੀਏ ਦੂਜੇ ਨੂੰ ਬਰਾ ਕਹਿਣਾ ਤੂੰ ਦੂਜੇ ਨੂੰ ਮਿੱਤਰ ਕਹਿਣਾ ਪਰ ਗਜ਼ਬ ਦੀ ਗੱਲ ਹੈ ਦੂਜੇ ਨੂੰ ਸੰਤ ਕਹਿਣਾ ਸਾਧੂ ਕਹਿਣਾ ਸਾਧੂ ਮਨ ਕਾ ਮਾਨਤੇ ਹੋ ਐ ਸਾਧੂ ਐ ਸੰਤ ਜਨੋ ਮਨ ਦੇ ਹੰਕਾਰ ਨੂੰ ਇੱਕ ਪਾਸੇ ਧਰੋ ਧਿਆਨ ਨਾਲ ਸੁਣਨ ਦਾ ਅਰਥ ਸੁਲ ਕਥਾ ਕਿਸੇ ਥਾਂ ਤੋਂ ਆਰੰਭ ਕਰ ਨਹੀਂ ਹੁੰਦੀ ਏ ਕਿਸੇ ਥਾਂ ਸਮਾਪਤ ਕਰ ਨਹੀਂ ਹੁੰਦੀ ਅਗਰ ਸ਼ੁਰੂਆਤ ਦੇ ਬੋਲ ਤੁਹਾਡੇ ਪੱਲੇ ਨਹੀਂ ਪਏ ਤਾਂ ਬਾਗੀ ਸਾਰੀ ਮਗਜ਼ ਮਾਰੀ ਹੋਏਗੀ ਕੁਝ ਵੀ ਨਹੀਂ ਹੋਏਗਾ ਗੱਲ ਕਿਸੇ ਥਾਂ ਤੋਂ ਆਰੰਭ ਹੁੰਦੀ ਏ ਕਿਸੇ ਥਾਂ ਸਮਾਪਤੀ ਹੁੰਦੀ ਏ कीर्तन किसी ठां भीਸੀਂ ਸੁਣ ਸਕਦੇ ਆ ਲੇਕਿਨ ਕਥਾ ਬਾਰੇ ਗੱਲ ਨਹੀਂ ਕਥਾ ਇੱਕ ਮوضوع ਹੁੰਦਾ ਹੈ ਕਥਾ ਇੱਕ ਸਬਜੈਕਟ ਹੈ ਕਿਸੇ ਥਾਂ ਤੋਂ ਆਰੰਭ ਹੁੰਦਾ ਹੈ ਕਿਸੇ ਥਾਂ ਸਮਾਪਤੀ ਹੁੰਦੀ ਹੈ ਤੋਂ ਮੈਂ ਇਸ ਪੰਤੀ ਨੂੰ ਆਧਾਰ ਬਣਾ ਕੇ ਤੁਹਾਨੂੰ ਵਿਚਾਰਾਂ ਸਰਵਨ ਕਰਾਣ ਦੀ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਉ ਨਿਦ ਪਾਈ ਏ ਭਰਾ ਏ ਮੇਰੇ ਮਿੱਤਰ ਇਸ ਮਨ ਦੀ ਖੋਜ ਕਰੋ ਦੋ ਤਰ੍ਹਾਂ ਦੀ ਖੋਜ ਹੈ ਇੱਕ ਬਾਹਰ ਦੀ ਇੱਕ ਅੰਦਰ ਦੀ ਪਰ ਇਹ ਦੋਵੇਂ ਚਾਹੀਦੀ ਹੈ ਨਾ ਕਿਉਂ ਮਨੁੱਖ ਦੀ ਜ਼ਿੰਦਗੀ ਕੁਝ ਬਾਹਰ ਹੈ ਕੁਝ ਅੰਦਰ ਹੈ ਜਿਵੇਂ ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ ਸਰੀਰ ਦੇ ਅੰਦਰ ਪਾਣੀ ਨਾ ਹੋਵੇ ਤਾਂ ਅਸੀਂ ਨਹੀਂ ਹੋ ਸਕਦੇ ਪਰ ਜੇ ਬਾਰ ਵੀ ਪਾਣੀ ਨਾ ਹੋਵੇ ਤਾਂ ਵੀ ਅਸੀਂ ਨਹੀਂ ਹੋ ਸਕਦੇ ਸਰੀਰ ਦੇ ਅੰਦਰ ਬਵਨ ਨਾ ਹੋਵੇ ਤਾਂ ਅਸੀਂ ਨਹੀਂ ਹੋ ਸਕਦੇ ਪਰ ਜੇ ਬਾਰ ਵੀ ਹਵਾ ਨਾ ਹੋਵੇ ਤਾਂ ਵੀ ਅਸੀਂ ਨਹੀਂ ਹੋ ਸਕਦੇ ਸਰੀਰ ਦੇ ਅੰਦਰ ਅਗਨੇ ਨਾ ਹੋਵੇ ਤੋ ਅਸੀਂ ਨਹੀਂ ਹੋ ਸਕਦੇ ਪਤਾ ਹੈ ਮੁਰਦੇ ਦੀ ਪਹਿਚਾਨ ਕੀ ਤਿੰਨ ਠੰਡਾ ਹੋ ਗਏ ਇਹਦੇ ਹੱਥ ਪੈਰ ਠੰਡੇ ਇਹਦੇ ਠੰਡਾ ਹੋ ਗਏ ਅਗ ਨਹੀਂ ਰਹੀ ਸਰੀਰ ਦੇ ਅੰਦਰ ਵੀ ਅਗਨੇ ਚਾਹੀਦੀਏ 12ਵੀਂ ਅਗਨੇ ਚਾਹੀਦੀਏ ਅਗਰ ਬਾਦ ਸੂਰਜ ਠੰਡਾ ਹੋ ਜਾਏ ਸਭ ਕੁਝ ਠੰਡਾ ਹੋ ਜਾਏ ਸਾਰੇ ਹਲ ਚਲਦੇ ਸੂਰਜ ਕਰਕੇ ਨਾ ਸੂਰਜ ਇੱਕੋ ਰੂਪ ਅਨੇਕ ਨਾਮਿਤ ਕਰਦੇ ਕੇ ਕਹਤੇ ਵੇਸ ਇਹ ਜੋ ਪ੍ਰਕਿਰਤੀ ਅਨੇਕਾਂ ਵੇਸ धारण ਕਰਦੀ ਹੈ ਰੁੱਤਾਂ ਬਦਲਦੀਆਂ ਨੇ ਥੇਤਾਂ ਬਦਲਦੀਆਂ ਦਿਨ ਬਦਲਦੇ ਨੇ ਸਾਲ ਬਦਲਦੇ ਨੇ ਮਹੀਨੇ ਬਦਲਦੇ ਨੇ ਇੱਕ ਸੂਰਜ ਕਰਕੇ सूरज एको क्रोधतने एक नानक करते के कहते वेस अगर बारोए सूरज ठंडा हो जाए सब कुछ ठंडा हो जाएगा कुछ भी नहीं रहेगा पर जिस शरीर के अंदर अग्नि ठंडी हो जाए ता भी ऐसी मुर्दे तंदरदे अग्नि दा संबंध ਬਾਹਰ ਦੀ ਅਗਨੀ ਨਾਲ ਜੁੜਿਆ ਹੋਇਆ ਹੈ ਅੰਦਰ ਦੇ ਪਵਨ ਦਾ ਸੰਬੰਧ ਬਾਹਰ ਦੀ ਪਵਨ ਨਾਲ ਸੰਬੰਧਿਤ ਹੈ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਗੁਰਬਾਣੀ ਇਹ ਸਾਂ ਕਹਿੰਦੀ ਅਸੀਂ ਕੁਝ ਬਾਹਰ ਹਾਂ ਅਸੀਂ ਕੁਝ ਅੰਦਰ ਕੁਝ ਬਾਹਰ ਵੀ ਲੜਣਾ ਪੈਗਾ ਅੰਦਰੋਂ ਵੀ ਲੱਭਦਾ ਇਹਨਾਂ ਬਾਹਰ ਕੀ ਲੱਭਣਾ ਹੈ ਪਦਾਰਥ, ਧਨ ਅੰਦਰੋਂ ਕੀ ਲੱਭਣਾ ਹੈ ਪਰਮਾਤਮਾ, ਧਰਮ ਜੋ ਬਾਹਰ ਪਰਮਾਤਮਾ ਲੱਭਣ ਦੀ ਕੋਸ਼ਿਸ਼ ਕਰਦਾ ਹੈ ਜੋ ਬਾਹਰ ਧਰਮ ਲੱਭਣ ਦੀ ਕੋਸ਼ਿਸ਼ ਕਰਦਾ ਹੈ ਬੁਲੇਖੇ ਚ ਬਾਹਰ ਟੋਲੇ ਸੁ ਬਰਮ ਬੁਲਾਏ ਉਹ ਤੇ ਬੁਲੇਖੇ ਚ ਜੋ ਬਾਹਰ ਧਰਮ ਲੱਭਣੋਂ ਜਾ ਰਹੇ ਜੋ ਬਾਹਰ ਪ੍ਰਮਾਤਮਾ ਲੱਭਣਾ ਚਾਹੁੰਦੇ ਗੁਰਬਾਣੀ ਕਹਿੰਦੀ ਹੈ ਪਰਮੇਚ ਧੱਕੇ ਖਾਏਗਾ ਪਰ ਜੋ ਅੰਦਰ ਧਨ ਲੱਭਣਾ ਚਾਹੇ ਅੰਦਰ ਪਦਾਰਥ ਲੱਭਣਾ ਚਾਹੇ ਤਾਂ ਵੀ ਬੜੇ ਖੇਚੇ ਪਦਾਰਥ ਬਾਹਰੋਂ ਲੱਭਣਗੇ ਪ੍ਰਮਾਤਮਾ ਅੰਦਰੋਂ ਲੱਭੇਗਾ ਧਨ ਬਾਰੋਂ ਲੱਭੇਗਾ ਧਰਮ ਅੰਦਰੋਂ ਲੱਭੇਗਾ ਕਹਿਣ ਦੇ ਕੋਈ ਸੰਕੋਚ ਨਹੀਂ ਮਨੁੱਖ ਨੂੰ ਪਦਾਰਥ ਲੱਭਣ ਦੀ ਜਾਂਚ ਆ ਗਈ ਏ ਮਨੁੱਖ ਨੂੰ ਪਰਮਾਤਮਾ ਲੱਭਣ ਦੀ ਜਾਂਚ ਨਹੀਂ ਆਏਗੀ ਨਹੀਂ ਆਏਗੀ ਮਨੁੱਖ ਨੂੰ ਧਨ ਲੱਭਣ ਦੀ ਜਾਂਚ ਆ ਗਈ ਏ ਮਨੁੱਖ ਨੂੰ ਧਰਮ ਟੋਲਣ ਦੀ ਜਾਂਚ ਨਹੀਂ ਆਏਗੀ ਨਹੀਂ ਆਈਸ਼ ਤੇਹੀ ਕਾਰਨ ਹੈ ਕਿ ਬਾਰੋਂ ਮਨੁੱਖ ధਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਦਾਲ ਹੁੰਦਾ ਜਾ ਰਿਹਾ ਹੈ ਬਾਰੋਂ ਸੁਖੀ ਹੁੰਦਾ ਜਾ ਰਿਹਾ ਹੈ ਅੰਦਰੋਂ ਦੁਖੀ ਹੁੰਦਾ ਜਾਂਦਾ ਹੈ ਸਾਰੀ ਦੁਨੀਆ ਦੇ ਵਿੱਚ ਧਨ ਵਧ ਰਿਹਾ ਹੈ ਸਾਰੀ ਦੁਨੀਆ ਦੇ ਵਿੱਚ ਧਰਮ ਘਟ ਰਿਹਾ ਹੈ ਕਾਰਨ ਧਰਮ ਦੀ ਟੋਲ ਨਹੀਂ ਤੇ ਜੇ ਟੋਲ ਹੈ ਤੇ ਗਲਤ ਹੈ ਧਰਮ ਦੀ ਸਮਝ ਨਹੀਂ ਧਰਮ ਦਾ ਬੋਧ ਨਹੀਂ ਪਰਮਾਤਮਾ ਦੀ ਸੋਝ ਨਹੀਂ ਇਤਨਾ ਤੇ ਮਨੁੱਖ ਨੂੰ ਪਤਾ ਹੈ ਤਨ ਨੂੰ ਪਦਾਰਥ ਚਾਹੀਦੇ ਨੇ ਪਦਾਰਥਾਂ ਤੋਂ ਬਿਨਾ ਤਨ ਨਹੀਂ ਰਹਿ ਸਕਦਾ ਪਰ ਮੈਂ ਅਰਜ਼ ਕਰਾਂ ਪਰਮਾਤਮਾ ਪਰਮਾਤਮਾ ਤਨ ਦੀ ਲੋੜ ਨਹੀਂ ਹੈ ਪਰਮਾਤਮਾ ਤੋਂ ਬਿਨਾ ਅਸੀਂ ਜਿੰਦਾ ਰਹਿ ਸਕਦੇ ਹਾਂ ਸ਼ਾਇਦ ਆਪ ਨੂੰ ਪਤਾ ਹੋਵੇ ਨਾਸਤਿਕਾਂ ਦਾ ਇਹੀ ਕਹਿਣਾ ਹੈ ਪਾਣੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਉਹ ਕਹਿੰਦੇ ਨੇ ਗੁਰਬਾਣੀ ਤੋਂ ਬਿਨਾ ਜੀ ਸਕਦੇ ਹਾਂ नहीं दे, जब तप नहीं कर दे तो की कट जाएगा कुछ भी वो ने भोजन तो बिना जीवना बड़ा औखा नहीं जी सकते लेकिन भजन तो बिना जी सकते नहीं कर दे भजन तो धानन तो बिना चार कदम भी नहीं चल सकते ਧਨ ਤੋਂ ਬਿਨਾ ਜੀਵਣਾ ਬੜਾਔਖਾ ਹੈ ਪਰ ਧਰਮ ਤੋਂ ਬਿਨਾ ਸੀ ਨੌਖਣ ਪ੍ਰਿਥਵੀ ਦਾ ਭਰਮਣ ਕਰ ਸਕਦੇ। ਇਹ ਬੜੀ ਪਰਬੰਧ ਦਲੀਲ ਹੈ। ਨਾਸਤਿਕ ਲੋਗਾਂ ਨੇ ਉਹ ਕਹਿੰਨ ਪਾਣੀ ਦੀ ਲੋੜ ਹੈ ਗੁਰਬਾਨੀ ਦੀ ਨਹੀਂ। ਧਨ ਦੀ ਲੋੜ ਹੈ ਧਰਮ ਦੀ ਨਹੀਂ। ਭੋਜਨ ਦੀ ਲੋੜ ਹੈ ਭਜਨ ਦੀ ਨਹੀਂ। ਮਕਾਨ ਚਾਹੀਦੇ ਨੋ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਇੰਜ ਕਹਿੰਦੇ ਸਪਿੰਜ ਕਹਿੰਦੇ ਪਦਾਰਥ ਚਾਹੀਦਾ ਹੈ ਪਰਮਾਤਮਾ ਦੀ ਵੀ ਲੋੜ ਹੈ ਕਹਿੰਦੇ ਐਸਾ ਮਹਿਸੂਸ ਨਹੀਂ ਹੁੰਦਾ ਐਸਾ ਕੁਝ ਮਹਿਸੂਸ ਨਹੀਂ ਹੋਰ ਫਿਰ ਸੋਖੇ ਔਰ ਜਦੋਂ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨ ਬਨਸਪਤੀ ਜੀ ਸਕਦੀਏ ਕੀੜੇ ਮਕੋੜੇ ਜੀ ਸਕਦੇ ਨੇ ਮਨੁੱਖ ਵੀ ਜੀਏ ਕੀ ਲੋੜ ਹੈ ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ ਕਹਿੰਦੇ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੀ ਦੀ ਲੋੜ ਹੈ ਕੁਝ ਮੰਗਦੇ ਹੈ ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਕੰਨ ਕੁਝ ਸੁਣਨ ਨੂੰ ਮੰਗਦੇ ਨੇ ਰਸਨਾ ਕੁਝ ਖਾਣ ਸਵਾਲ ਲੈਣ ਨੂੰ ਮੰਗਦੀ ਹੈ ਖੜੜੀ ਕੁਝ ਸਬਰਸ਼ ਕਰਨ ਨੂੰ ਮੰਗਦੀ ਹੈ ਐਸਾ ਤੇ ਕਿਦਰੇ ਵੀ ਨਹੀਂ ਜਾਪਦਾ ਕਿ ਪਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਹੈ ਤੇ ਪਰਮਾਤਮਾ ਦੀ ਲੋੜ ਹੋਵੇ ਐਸਾ ਦਿਖਾਈ ਨਹੀਂ ਦਿੰਦਾ ਰੋਦ ਲੀਲਾ ਦਿੰਦੇ ਨੇ ਨਾਸਤਿਕ ਦਾ ਨਾਸਤਿਕ ساری ਦੁਨੀਆ ਚੋਂ ਇਹਨਾਂ ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਉਹ ਕਿੰਨੇ ਅਸਾਂ ਤੇ ਕਿਦਰੀ ਵੀ ਮਹਿਸੂਸ ਨਹੀਂ ਆਉਂਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਿੰਨੇ ਪਰਮਾਤਮਾ ਤੋਂ ਬਿਨਾ ਜੀ ਸਕਦੇ ਆ परिवार तो बिना जीवना बड़ा औखा अच्छा है निरंकार तो बिना जी धन तो बिना जीवना बड़ा औखा अच्छा है चार कदम भी नहीं चल सकते धर्म तो बिना चल सकते जी सकते हैं बड़िया भारिया प्रबल दलील ਉਕਣਨ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਰ ਮਸਜਿਦ ਗੁਰਦੁਆਰੇ ਨੇ ਚਾਹੀਦੇ ਚੜਚਣੇ ਚਾਹੀਦੇ ਇਹ ਦੇਖ ਫਿਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ ਹੈ ਐਸੀ ਪਰਬਰ ਉਹ ਦਲੀਲ ਦਿੰਦੇ ਨੇ ਔਰ ਕੰਨ ਦੱਸੋ ਕਿਹੜੇ ਅੰਗ ਦੀ ਲੋੜ ਹੈ ਪ੍ਰਮਾਤਮਾ ਨੂੰ ਕਿਹੜੇ ਅੰਧੇਰੋੜ ਹੈ ਦੁਨੀਆਂ ਇਸ ਸੰਬੰਧ ਵਿੱਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆਂ ਦਾ ਇਨ੍ਹਾਂ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਬੈਠ ਜਾਂਦਾ ਹੈ ਇਸ ਵਾਸਤੇ ਬਾਜ਼ਾਰਾਂ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ। ਉਜੜੇ ਹੋਏ ਨੇ। ਯਾਰਬ ਦੇ ਜਿੰਨੇ ਚਰਚ ਨੇ ਬਥੇਰੇ ਨੂੰ ਤਾਲੇ ਲੱਗ ਗਏ ਨੇ। 70% ਦੇ ਗੁਰਦੁਆਰੇ ਇੰਗਲੈਂਡ ਦੇ ਚਰਚ ਖਰੀਦ ਕੇ ਬਣਾਏ ਗਏ ਨੇ। ਚਰਚ ਦੇ ਅੰਦਰ ਬਣੇ ਨੇ। ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ। ਕੰਨਨ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ ਕਿਵੇਂ ਚਲਾਈਏ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਵਾ ਬੱਤੀ ਵੀ ਕੋਈ ਨਹੀਂ ਤਲੇ ਲੱਗੇ ਇੰਗਲੈਂਡ ਦਾ ਬੜਾ ਹੀ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਵਿੱਚ ਬੜੀ ਰੋ ਪਹ ਹੈ ਰੋਲਾ ਬਿਆਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਚਰਚ ਦੇ ਅੰਦਰ ਬਣਿਆ ਹੋਇਆ ਹੈ ਬਾਹਰ ਕ੍ਰਾਸ ਲੱਗਿਆ ਹੋਇਆ ਹੈ ਅੰਦਰ ਹਜ਼ਰਤ ঈਸਾ ਦੀਆਂ ਤਸਵੀਰਾਂ ਨੇ ਪਾਦ੍ਰੀਆਂ ਨੇ ਚਰਚ ਬੇਚ ਦਿੱਤਾ ਚਰਚ ਤੇ ਉਜੜਦੇ ਜਾ ਰਹੇ ਨੇ ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ ਤਲ ਖੜਕਾਣ ਵਾਲੇ ਪੁਜਾਰੀ ਵੀ ਹੋ ਗਏ ਨੇ 80 ਮੰਜ਼ਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬੰਗਾਲ ਦੇਚ ਯੂਪੀ ਦੇਚ ਬਿਹਾਰ ਦੇਚ ਰਾਜਸਥਾਨ ਦੇਚ ਪੰਜਾਬ ਦੇਚ 8 ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਗੁਰਦੁਆਰੇ 'ਚ ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਔਰ ਪ੍ਰਤੱਖ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖ ਬੜਾ ਔਖ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ ਚਾਰ ਦਿਨ ਵਾਇਗਰੂ ਵਾਇਗਰੂ ਕੀਤਾ ਤੇ ਕੀ ਘਟ ਜਾਂਦਾ ਹੈ ਚਾਰ ਦਿਨ ਰੋਟੀ ਨਹੀਂ ਖਾਦੀ ਤੇ ਪੈ ਜਾਵਾਂਗੇ ਨਹੀਂ ਚੱਲ ਸਕਦਾ ਨਹੀਂ ਚਾਰ ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ ਚਾਰ ਦਿਨ ਪਾਣੀ ਹੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੇ ਵਿਦੇਸ਼ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਜੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਵਰਮਨ ਕਰ ਸਕਦੇ ਇਹ ਬੜੀਆਂ ਪਰਬੰਧ ਨਾਸਤਿਕ ਲੋਗਾਂ ਦੀਆਂ ਦਲੀਲਾਂ ਆ मैं फिर अर्ज करा धर्म परमात्मा वाकई तन की लोड़ नहीं है मन की लोड़ है तन की लोड़ है पदार्थ मन की लोड़ है परमात्मा तन की लोड़ है परवार पाणी मन की लोड़ है निरंकार गुरबाणी ਆਗਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹ ਹੀ ਕਾਰਨ ਹੈ ਬਾਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਗੰਗਾਲ ਹੁੰਦਾ ਜਾ ਰਿਹਾ ਹੈ ਬਾਰੋਂ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ ਛੋਟੀ ਦੇ ਧਨਾੜ ਛੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ ਕੁਝ ਵੀ ਨਹੀਂ ਹੈ बड़े बड़े जो दिसें लोग तिनको व्यापे चिंता रोग धन दी दुनिया जि जितना कोई वड्डा मनुख होवे समझ लेना मन दे तलते उतने ही दुखी है उतने ही दुखी है मन दे तलते उतना ही छोटा है मन दे तलते उतना ही अदना है मन दे तलते उतना ही निमाना ते निटाना है कुछ भी नहीं है। ਬਾਰੋਂ ਕੋਲ ਬਹੁਤ ਵੱਡਾ ਮਾਲਾ-ਮਾਲ ਦਿਸੇ ਅੰਦਰੋਂ ਕੰਗਾਲ ਹੈ ਕੰਗਾਲ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ੇਰ ਦੀ ਪਰਉ ਵਲਬਨ ਪਰਸੋਂ ਹੈ ਤੁਸੀਂ ਮਨਾਣਾ ਉਨ੍ਹਾਂ ਦੇ ਅੱਗੇ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਦਸ਼ਾਹ اے ਭਗਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਿਰਾਜਮਾਨ ਹੈ ਕਬੀਰ ਹੈ ਨਾਮਦੇਵ ਹੈ ਸਧਨਾ ਹੈ ਸੈਨਾ ਹੈ ਇਹ ਤੇ અત્યੰਤ ਮੁਫਲਿਸ ਕਈਆਂ ਦੇ ਘਰ ਦੋ ਕੱਦੀ ਰੋਟੀ ਨਹੀਂ ਕਈਆਂ ਕੋਲ ਢੰਗ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਸੁਹਾਣ ਵਾਸੇ ਢੰਗ ਦੀ ਕੁੱਲੀ ਵੀ ਕੋਈ ਨਹੀਂ ਐ ਤੁਸੀਂ ਇਕੱਠੇ ਕੀਤੇ ਨੇ ਇਹਨਾਂ ਦੀ ਬਾਣੀ ਪੜ੍ਹੀਏ ਇਹਨਾਂ ਦੇ ਬੋਲ ਪੜ੍ਹੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਾਹਿਬ ਕੰਨ ਨੇ ਸੇ ਨੰਗੇ ਮੈਂ ਨੰਗ ਮੱਲਾ ਪੰਜਵਾ ਡਖੜੇ ਦੀ ਬਾਣੀ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ ਠੀਕ ਹੈ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਤ ਨੰਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਹਕਤ ਦੇ ਸ਼ੈਨ ਸ਼ਾਇ ਹਿੰਦ ਔਰ ਉਨ ਜ਼ੈਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਪਕੜ ਕੇ ਮੁਸਕਾਂ ਬਨ ਕੇ ਜਹਾਂ ਪਨਾਈ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਚੱਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ ਨੰਗਰ ਘੁਮੇ ਨਾਗੇ ਫਕੀਰ ਹੈਗੇ ਨੇ ਉਹਨਾਂ ਵਿੱਚ ਜੈਨੀਆਂ ਦਾ ਇੱਕ ਤੱਪਕਾ ਨਗਨ ਘੁੰਮਦਾ ਦਿਗੰਬਰੀ ਜੈਨ ਧਰਮ ਤੇਨੇ ਇਸਿਆਂ ਚ ਵੰਡਿਆ ਹੋਇਆ ਹੈ ਸ਼ੇਤੰਬਰੀ ਤੇ ਚਿੱਟੇ ਕੱਪੜੇ ਪੈਨਦੇ ਨੇ ਮੂੰਹ ਤੇ ਟਾਕੀ ਵੀ ਬੰਦੇ ਨੇ ਕਿਤੰਬਰੀ ਇਹ ਪੀਲੇ ਕਪੜੇ ਪਹਿਨਦੇ ਨੇ। ਦਿਗੰਬਰੀ ਅਲਫ ਨੰਗੇ ਰਹਿੰਦੇ ਨੇ, ਨਹੀਂ ਕੁਝ ਪਹਿਨਦੇ। ਕੁਛ ਵੀ ਨਹੀਂ ਪਹਨਦੇ। ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ। ਔਰ ਧਰਤੀ ਹੀ ਸਾਡਾ ਬਿਸਤਰਾ ਹੈ। ਦ੍ਰਿਹਾਵਾਂ ਦਾ ਵਗਦਾ ਹੋਇਆ ਜੜ ਤੇ ਬਲਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨ ਬਾਣੀ ਛਣੋਂ ਕਿਸੇ ਜੀ ਮਥਾ ਜੀ ਨੇ ਉਹ ਹਿੰਜ ਕੇ ਨੰ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦਨ ਉਹ ਤੇ ਮੁਸਲਮ ਫਕੀਰ ਹੈ ਜਹਾਂ ਪਣਾ ਡੰਗਣ ਘੁੰਮਦਾ ਹੈ ਨੰਗਾ ਘੁੰਮਦਾ ਕਿੰਨ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸ ਲਾਇਆ ਇੱਕ ਸਿਪਾਹੀ ਨੂੰ ਕੈਦ ਉਤੇ ਪਾ ਦਵਾ ਉਸ ਦੋਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਠੱਕ ਦਿੱਤਾ ਸਰਮਦ ਕਹਿੰਦਾ ਜਹਾਂ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ ਮੇਰਾ ਟੰਡਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ दिवाने खास नु गरम रखना सी तो हरग दे अगों दी ठी कोले बल रहे सब जहां पना फिर इक अंगीठी मैना भी चाहिए मैना भी ठंड लग गई इशारा कीता औरंगजेब ने अंगीठी अगोरा कर दी दुशाला उतार के इस फकीर ने अंगीठी चबा देता ਹਲਕਾਰ ਆਪੇ ਤਵਾਰ ਹੋਏ ਸ਼ੈਨ ਸ਼ਾਹ ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅਗਦੇ ਚ ਪਾ ਦਿੱਤਾ ਇਸ ਫਕੀਰ ਦੇ بڑے ਕੀਮਤੀ ਬੋਲ ਨੇ ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮੇ ਸਰਮਤ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ ਬੇਐਬਾ ਦਾ ਲਿਬਾਸ ਉਰੀਆਨੀ ਦਾ ਉਰੀਆਨੀ ਨਗਨਦਾਨੋ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ ਹੈ ਦਿਸ਼ਟਾ ਨੂੰ ਢਕਣਾ ਪੈਂਦਾ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ ਗੰਦਗੀ ਨੂੰ ਢਕਣਾ ਪੈਂਦਾ ਫੁੱਲਾਂ ਨੂੰ ਢਕਣ ਦੀ ਲੋੜ ਹੈ ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਵੇਂ ਦੀ ਐ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਹੈ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੁਸ਼ਮਣੀ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾ ਤੈਨੂੰ ਢਕਣ ਦੀ ਲੋੜ ਹੈ ਤੂੰ ਤਿੰਨ ਵਿਰਾਹ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆ ਰਹਾ ओनू गुत्तों तरह तो के जेल बंद की था। तुम अपने बुढे प्यो जेल तड़पा तड़पा के मारे सरमद कहेंद जहां पना तो कपड़े तू कपड़िया भी नंगा है मैं नंगा भी डक हो कपड़िया भी मनोक नंगा है ਰੰਗਾ ਦੌਜਕ ਚਾਲਿਆ ਤਾਂ ਦਿਸੇ ਖਰਾ ਡਰਾਣਾ ਪਰ ਨੰਗੇ ਵੀ ਤਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੰਨਨ ਸੇ ਨੰਗੇ ਨੈ ਨੰਗੇ ਪਾਵੇਂ ਨੰਗੇ ਨੇ ਤਕੇ ਹੋਏ ਨੇ ਮੁੱਖੇ ਲੱਖ ਨਾ ਭੁਖਿਆ ਪਾਵੇਂ ਬਾਰੋਂ ਤੁਹਾਨੂੰ ਭੁਖੇ ਦਿਖਾਈ ਦੇਣ ਕਿਹਦੇ ਵੀ ਲੱਜਿਆ ਨਹੀਂ ਸੇ ਨੰਗੇ ਨੇ ਨੰਗ ਭੁਖੇ ਲੱਖ ਨਾ ਭੁਖਿਆ ਢੁਖੇ ਕੋੜ ਨਾ ਢੁਖ ਨਾਨਕ ਪੀੜੀ ਵਿਖੰਡੋ ਸਭ ਦੇਸਤ ਬਾਣੇ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁੱਖ ਇਨ੍ਹਾਂ ਕੋਲ ਦਿਖਾਈ ਦੇਣ ਫਿਰ ਵੀ ਦੁਖੀ ਨਹੀਂ ਨਹੀਂ ਪਿਆਰੇ ਤੁਹਾਨੂੰ ਕੰਗਾਲ ਦਿਖਾਈ ਦੇਂਦੇ ਨ ਫਿਰ ਵੀ ਨਹੀਂ ਹੈ ਪਿਆਰੇ ਤੁਹਾਨੂੰ ਕਮਜ਼ੋਰ ਦਿਖਾਈ ਦੇਂਦੇ ਨ ਫਿਰ ਵੀ ਨਹੀਂ